ਉਹ ਵੀ ਮਿੱਤਰੋ ਆਪਾਂ ਕੋਟਲੀ ਦੇ ਵਿੱਚ ਪਹੁੰਚੇ ਹੋਏ ਸੀ, ਬਾਈ ਕਾਲਾ ਆਪਣੇ ਨਾਲ ਜੁੜਿਆ ਹੋਇਆ, ਕਰਦੇ ਆਂ ਗੱਲ। ਸਤਿ ਸ੍ਰੀ ਅਕਾਲ ਬਾਈ ਕਾਲੇ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੈ ਭਰਾ?
ਠੀਕ ਹੈ ਬਾਈ, ਚੜ੍ਹਦੀ ਚੜ੍ਹਦੀ ਕਲਾ।
ਚੜ੍ਹਦੀ ਕਲਾ ਜਮਾ। ਅੱਜ ਕਿਹੜੇ ਤੋਹਫੇ ਰੱਖ ਛੱਡੇ ਐ?
ਅੱਜ ਆਪਣੇ ਕੋਲੇ ਘਰੇ ਦੋ ਟਰੈਕਟਰ ਆਏ ਆ ਨਵੇਂ ਜੀ।
ਠੀਕ ਹੈ ਜੀ, ਅੱਠ ਸੌ ਪਚਵੰਜਾ।
ਅੱਠ ਸੌ ਪਚਵੰਜਾ ਜੀ।
ਠੀਕ ਹੈ ਜੀ, ਉੱਚੇ ਮਾਡਲ ਦੇ ਨੇ।
ਉੱਚੇ ਮਾਡਲ ਆ, ਹਾਂ ਜੀ।
ਠੀਕ ਹੈ ਜੀ, ਇਹ ਅੱਠ ਸੌ ਪਚਵੰਜਾ ਬਾਰੇ ਦੱਸ ਕੇ ਇਹਦੀਆਂ ਕੀ ਖਾਸੀਅਤਾਂ ਨੇ?
ਇਹ ਦੋ ਹਜ਼ਾਰ ਵੀਹ ਮਾਡਲ ਆ ਜੀ, ਪੀ ਬੀ ਤੇਰਾਂ ਨੰਬਰ ਹੈ।
ਠੀਕ ਹੈ ਜੀ, ਪੀ ਬੀ ਤੇਰਾਂ ਨੰਬਰ ਹੈ, ਨਗਦ ਕੈਸ਼ ਦਾ ਹੈ,
ਹਾਂ, ਨਗਦ ਕੈਸ਼, ਜਮਾ ਨਵਾਂ ਟਰੈਕਟਰ ਆ, ਕੋਕਾ ਟਰੈਕਟਰ, ਕੋਕਾ।
ਕੋਕਾ ਟਰੈਕਟਰ ਬਿਲਕੁਲ।
ਹਾਂ ਬਿਲਕੁਲ।
ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਮਿੱਤਰੋ, ਜਿਵੇਂ ਬਾਈ ਕਹਿੰਦਾ ਹੀਰਾ ਟਰੈਕਟਰ ਹੈ, ਸੈਂਟਰ ਗੇਅਰ 'ਚ ਆ ਗਿਆ ਹਨਾ, ਤੇ ਅਲੱਗ ਤੋਂ ਕਲੱਚ ਵਾਲਾ ਹੈ।
ਹਾਂ ਹਾਂ, ਅਲੱਗ ਤੋਂ ਕਲੱਚ ਆ, ਦਸਵੇਂ ਮਹੀਨੇ ਦਾ ਵੀਹ ਦੇ ਪਲੇਟ ਤੇ ਮਾਰ ਦੇਣਗੇ।
ਦਸਵੇਂ ਮਹੀਨੇ ਦਾ, ਹਾਂ ਦਸਵੇਂ ਮਹੀਨੇ ਦਾ ਬਾਈ। ਜੇ ਟਾਇਰਾਂ ਦੀ ਗੱਲ ਕਰੀਏ ਕਾਲੇ ਆਪਾਂ,
ਟਾਇਰ ਹੋਣਗੇ ਜੀ ਅੱਸੀ ਪੈਸੇ ਪਚਾਸੀ ਨਾਲ ਦੇ।
ਅੱਸੀ ਪਚਾਸੀ ਪੈਸੇ ਟਾਇਰ ਨੇ ਨਾਲ ਦੇ ਰੀਜਨਲ।
ਹਜ਼ਾਰ ਘੰਟਾ ਰੀਜਨਲ, ਹਜ਼ਾਰ ਘੰਟਾ ਚੱਲਿਆ। ਹੂੰ
ਇਹ ਤਾਂ ਫਿਰ ਆਈ ਮੰਨ ਲਈਏ ਵੀ ਸੁੱਖ ਸੀਰ ਨਹੀਂ ਲਾਈਆਂ ਨੇ ਕੱਲੀਆਂ, ਬਾਹੀ 'ਚ ਨਹੀਂ ਦੱਬਿਆ ਕੋਈ।
ਹਾਂ, ਕੋਕਾ ਪੀਸ ਟਰੈਕਟਰ ਆ ਜਮਾ, ਐਕਸਟਰਾ ਸਮਾਨ, ਸੀਟ ਲਾ ਲਾ, ਜਿਵੇਂ ਆ ਸਮਾਨ ਸਮੂਨ ਸਾਰਾ ਲੱਗਿਆ ਨਾਲ।
ਠੀਕ ਹੈ, ਹਾਂ ਠੀਕ ਹੈ ਜੀ। ਤੇ ਟਰੈਕਟਰ ਤੁਸੀਂ ਮਿੱਤਰੋ ਦੇਖ ਸਕਦੇ ਹੋ ਹਨਾ, ਸਾਰਾ ਕੁਝ ਲੱਗਿਆ ਹੋਇਆ ਦਾ।
ਮਗਰਾੜ ਤੇ ਰਿੰਬ ਦੇਖ, ਰਿੰਬਾ ਰੁੰਬਾ ਤੇ ਮਰਾਜ ਜਮਾ ਦੁੱਧ ਵਰਗੇ ਚਿੱਟੇ ਪਏ ਆ।
ਹਾਂ ਰਿੰਬਾ ਰੁੰਬਾ ਦੇਖ ਸਕਦੇ ਹੋ ਬਾਈ, ਰਿੰਬ ਰੁੰਬ ਐਨ ਪੂਰੇ ਕੈਂਪ ਪਏ ਨੇ ਹਨਾ। ਬਾਈ ਕਹਿੰਦਾ ਦੁੱਧ ਵਰਗੇ ਚਿੱਟੇ ਪਏ ਨੇ, ਅਪੋਲੋ ਦੇ ਟਾਇਰ ਨੇ।
ਹਾਂ,
ਤੇ ਅੰਦਰੋਂ ਅੰਦਰੋਂ ਵੀ ਆਪਾਂ ਤੁਹਾਨੂੰ ਝਾਤ ਮਰਵਾ ਦਿੰਦੇ ਆ, ਪੂਰਾ ਸਾਫ ਪਿਆ ਟਰੈਕਟਰ ਹਨਾ। ਤੇ ਆਹ ਦੇਖ ਸਕਦੇ ਹੋ ਤੁਸੀਂ, ਜਿਹੜੀ ਮੇਨ ਚੀਜ਼ ਦੇਖਣ ਵਾਲੀ ਹੁੰਦੀ ਆ ਹਨਾ, ਹੁੱਕ ਹੱਕ ਕਣੀਓਂ ਇਧਰੋਂ ਲੈਂਕਾਂ ਲੂੰਕਾਂ ਦਾ ਪੂਰਾ ਸਾਫ ਹੈ ਟਰੈਕਟਰ। ਤੇ ਆਹ ਕਾਹਦੇ ਵਾਸਤੇ ਲਾਇਆ ਹੋਇਆ ਹੈ?
ਇਹ ਲੈਂਕਾਂ ਜਿਵੇਂ ਉੱਤੋਂ ਬੈਠਾ ਹੀ ਬੰਦਾ ਉੱਚੀਆਂ ਨੀਵੀਆਂ ਕਰਨ ਵਾਸਤੇ।
ਉੱਚੀਆਂ ਨੀਵੀਆਂ ਕਰਨ ਵਾਸਤੇ।
ਹਾਂ, ਜਮਾ ਕੰਪਨੀ ਦਾ ਸਾਰਾ ਸਮਾਨ A to Z ਨਾਲ ਆ,
ਠੀਕ ਹੈ, ਕੰਪਨੀ ਦਾ ਸਮਾਨ ਸਾਰਾ A to Z ਨਾਲ ਹੈ।
ਨਗਦ ਕੈਸ਼, ਪੀ ਬੀ ਤੇਰਾਂ ਨੰਬਰ।
ਪੀ ਬੀ ਤੇਰਾਂ ਨੰਬਰ ਨਗਦ ਕੈਸ਼ ਦਾ।
ਹਾਂ,
ਟਰੈਕਟਰ ਤੁਸੀਂ ਦੇਖ ਸਕਦੇ ਹੋ, ਟੇਪ ਵਗੈਰਾ ਮਿੱਤਰੋ ਚੜੀ ਹੋਈ ਹੈ ਹਨਾ,
ਲਾਈਟਾਂ ਲੂਟਾਂ ਸਾਰੀਆਂ ਚੱਲਦੀਆਂ, ਭਾਵੇਂ ਚਲਾ ਕੇ ਦਿਖਾ ਦੇ।
ਲਾਈਟਾਂ ਲੂਟਾਂ ਸਾਰੀਆਂ ਓਕੇ ਨੇ। ਬਾਈ ਕਹਿੰਦਾ ਚਲਾ ਕੇ ਦਿਖਾਵਾਂਗੇ, ਚੈੱਕ ਕਰ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਲਾਈਟਾਂ ਲੂਟਾਂ ਬਾਈ ਸਾਰੀਆਂ ਓਕੇ ਨੇ ਹਨਾ। ਡਿੱਪਰ ਡੁੱਪਰ ਮਾਰ ਰਿਹਾ, ਦੇਖ ਸਕਦੇ ਹੋ ਤੁਸੀਂ। ਕਹਿੰਦਾ ਬਾਈ ਕਹਿੰਦਾ ਚਲਾ ਕੇ ਦਿਖਾਈਏ ਆਪਾਂ ਬਾਈਆਂ ਨੂੰ ਹਨਾ।
ਆਹ ਸੀਲਾਂ ਸੂਲਾਂ ਸਿਕੰਦਰਾ ਦਿਖਾ ਦੇ, ਸਾਰੀਆਂ ਨਾਲ ਦੀਆਂ ਨੇ।
ਸੀਲਾਂ ਸੁਲਾਂ ਨਾਲ ਦੀਆਂ ਨੇ ਬਾਈ, ਦੇਖ ਸਕਦੇ ਹੋ,
ਹਾਂ, ਆਹ ਸਾਰੀਆਂ ਸੀਲਾਂ ਜਿਵੇਂ ਸਾਰਾ ਜਮਾ ਨਵਾਂ ਟਰੈਕਟਰ ਪਿਆ, ਨਾਲ ਦੀ ਬੈਟਰੀ ਇੱਕ ਸਾਈਡ ਦੀ।
ਬਿਲਕੁਲ ਨਵਾਂ ਟਰੈਕਟਰ ਹੈ। ਐਕਸਾਈਡ ਦੀ ਨਾਲ ਦੀ ਬੈਟਰੀ ਹੈ, ਨਾਲ ਦੀ ਬਿਲਕੁਲ ਬੈਟਰੀ ਪਈ ਹੈ, ਬੈਟਰੀ ਤੁਸੀਂ ਚੈੱਕ ਕਰ ਸਕਦੇ ਹੋ ਨਾ।
ਹਾਂ ਨਾਲ, ਹਾਂ ਨਹੀਂ ਬੈਟਰੀਆਂ ਬਦਲ ਜਾਂਦੀਆਂ, ਜਮਾ ਨਾਲ ਦੀ ਬੈਟਰੀ ਪਈ ਆ ਇੱਕ ਸਾਈਡ ਦੀ।
ਠੀਕ ਹੈ ਜੀ, ਆਹ ਐਕਸਾਈਡ ਦੀ ਬੈਟਰੀ ਨਾਲ ਦੀ ਆ ਬਾਈ। ਕਾਲੇ ਦਾ ਬਾਈ ਦਾ ਨੰਬਰ ਕੰਮ ਹੈ ਜਿਹੜਾ ਇੱਕ ਨੰਬਰ ਹੈ ਹਨਾ, ਤੁਸੀਂ ਦੇਖ ਸਕਦੇ ਹੋ। ਨਹੀਂ ਇੰਨਾ ਟਰੈਕਟਰ ਖੋਲ ਕੇ ਕੋਈ ਦਿਖਾਉਂਦਾ ਨਹੀਂ। ਤੇ ਇੱਧਰ ਫੇਰ ਆ ਗਿਆ, ਦਾਦਾ ਪੋਤਾ ਇੱਕੋ ਹੀ ਨੇ।
ਹਾਂ, ਇਹ ਦੋ ਹਜ਼ਾਰ ਤੇਰਾਂ ਮਾਡਲ ਆ।
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਗਿਆ ਤੇ ਫਸਟ ਓਨਰ ਹੈ।
ਹਾਂ, ਫਸਟ ਓਨਰ, ਫਸਟ ਓਨਰ ਜਾਂ ਸੈਕੰਡ ਓਨਰ ਹੀ ਹੁੰਦੇ ਆਪਣੇ ਕੋਲ ਟਰੈਕਟਰ।
ਠੀਕ ਹੈ, ਫਸਟ ਓਨਰ ਆ ਗਿਆ।
ਹਾਂ,
ਇਹਦੀ ਖਾਸੀਅਤ ਬਾਰੇ ਦੱਸ ਕੇ ਰਿਹਾ ਇਹਦੇ ਬਾਰੇ।
ਇਹ ਜੀ ਜਮਾ ਰੀਜਨਲ ਟਰੈਕਟਰ ਸਤਾਰਾਂ ਅਠਾਰਾਂ ਮਾਡਲ ਟਰੈਕਟਰ ਵਰਗੀ ਕੰਡੀਸ਼ਨ ਪਈ ਆ।
ਠੀਕ ਹੈ,
ਆਹ ਕੱਲ ਹੀ ਪਵਾ ਕੇ ਲਿਆ, ਬਿੱਲ ਅਗਲੇ ਦੇ ਨਾਂ ਦੇ ਦੇ ਦਾਂਗੇ।
ਕੱਲ੍ਹ ਹੀ ਪਵਾਏ ਨੇ ਹਜੇ ਬਾਈ ਟਾਇਰ, ਬਿੱਲ ਅਗਲੇ ਦੇ ਨਾਂ ਤੇ ਮਿਲ ਜੂਗਾ। ਚੌਦਾਂ ਨੌ ਅਠਾਈ ਵਾਲੇ ਜੇ ਕੇ ਸੋਨਾ ਨੰਬਰ ਬਣਦੇ,
ਹਾਂ ਮਾੜੀ ਮੋਟੀ ਪਿੱਛੇ ਟੱਚਿੰਗ ਹੋਈ ਆ, ਮੂਰੇ ਬਾਡੀ ਲਾਈਨ ਦਾ ਇੱਕ ਨੰਬਰ ਆ।
ਬਾਡੀ ਲਾਈਨ ਦਾ ਇੱਕ ਨੰਬਰ ਹੈ, ਇੰਜਨ ਗੇਅਰ ਦਾ
ਹਾਂ ਜਮਾ ਇੱਕ ਨੰਬਰ ਟਰੈਕਟਰ ਆ, ਮਾੜੀ ਲੈਂਕਾ ਲੂੰਕਾ ਦੇ ਮਾੜੇ ਪਿੱਛੇ ਟੱਚਿੰਗ ਕਰਾਈ ਆ।
ਠੀਕ ਹੈ, ਇੰਜਨ ਗੇਅਰ ਦਾ ਜਮਾ ਕਹਿੰਦਾ ਬਾਈ ਓਕੇ ਆ ਹਨਾ ਟਰੈਕਟਰ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਹਨਾ। ਤੇ ਡਬਲ ਡਿਸਟ੍ਰੀਬਿਊਟਰ ਵੱਡੀਆਂ ਹੱਬਾਂ 'ਚ, ਤੇਰਾਂ ਦਾ ਟੌਪ, ਤੇਰਾਂ ਦਾ ਟੌਪ ਹੈ ਟਰੈਕਟਰ, ਤੁਸੀਂ ਚੈੱਕ ਕਰ ਸਕਦੇ ਹੋ ਨਾ।
ਵੱਡੀਆਂ ਹੱਬਾਂ 'ਚ ਤੇਰਾਂ ਦਾ ਟੌਪ ਆ, ਟੌਪ। ਹਾਂ,
ਪੀ ਵੀ ਗਿਆਰਾਂ Patiala number, first owner, ਨਗਦ ਕੈਸ਼ ਹੈ।
Patiala number, first owner, ਨਗਦ cash,
ਟਰੈਕਟਰ ਦੇਖ ਸਕਦੇ ਹੋ, ਲਿੰਕਾਂ ਲੁੰਕਾਂ ਦਾ ਪੂਰਾ ਸਾਫ਼ ਪਿਆ ਬਾਈ ਹਨਾ।
ਬਿੱਲ ਅਗਲੇ ਦੇ ਨਾਂ ਤੇ ਕਟਾ ਦਾਂਗੇ ਆਪਾਂ।
ਬਿੱਲ ਆਪਦੇ ਅਗਲੇ ਦੇ ਨਾਂ ਤੇ ਕਟਾਉਣਗੇ ਬਾਈ। ਸਾਰਾ ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਹੁਣ ਇਹਨਾਂ ਦੇ ਜੇ ਮੁੱਲਾਂ ਮੁੱਲ ਦੀ ਗੱਲ ਕਰੀਏ ਆਪਾਂ, ਇਹਦਾ ਮੁੱਲ ਕਿੰਨਾ ਹੈ, ਉਹ ਕਿੰਨੇ ਦਾ ਹੈ?
ਇਹਦਾ ਮੁੱਲ ਆ ਜੀ ਚਾਰ ਲੱਖ ਪਝੱਤਰ ਹਜ਼ਾਰ।
ਇਹਦਾ ਚਾਰ ਲੱਖ ਪਚੱਤਰ ਹਜ਼ਾਰ, ਇਹ ਤਾਂ ਹੋ ਗਈ ਡਿਮਾਂਡ।
ਹਾਂ ਹਾਂ, ਮੌਕੇ ਤੇ ਆਪਾਂ ਦੇ ਦਾਂਗੇ ਸਾਢੇ ਚਾਰ ਲੱਖ ਦਾ।
ਤੇ ਮੌਕੇ ਦਾ ਸਾਢੇ ਚਾਰ ਲੱਖ ਦਾ ਮਿੱਤਰੋ ਟਰੈਕਟਰ ਦੇਖੋ ਮੌਕੇ ਤੇ ਬਣੂ, ਕੋਈ ਇੱਕਾ ਦੁੱਕਾ ਹੋਰ ਵੀ ਹੋ ਜਾਂਦਾ ਹੈ।
ਜੋ ਤੇਰੀ ਵੀਡੀਓ ਦੇਖ ਕੇ ਆਊ, ਸਾਨੂੰ ਸ਼ੇਅਰ ਕਰਕੇ ਦਿਖਾ ਦੇ ਵੀ ਸਬਸਕ੍ਰਾਈਬ, ਤੇ ਉਹਦੇ ਵਾਸਤੇ ਸਪੈਸ਼ਲ ਡਿਸਕਾਊਂਟ ਪੰਜ ਹਜ਼ਾਰ।
ਹਾਂ ਹਾਂ, ਪੰਜ ਹਜ਼ਾਰ, ਠੀਕ ਹੈ ਬਾਈ, ਉਹਦੇ ਵਾਸਤੇ ਸਪੈਸ਼ਲ ਡਿਸਕਾਊਂਟ ਪੰਜ ਹਜ਼ਾਰ ਹੈ ਮਿੱਤਰੋ, ਸ਼ੇਅਰ ਕਰਕੇ ਆ ਜੀ।
ਹਾਂ, ਸ਼ੇਅਰ ਕਰਕੇ ਆ ਜੀ। ਹਾਂ,
ਠੀਕ ਹੈ, ਤੇ ਇਹਦਾ ਕਿੰਨਾ ਫਿਰ?
ਇਹਦਾ ਯਾਰ ਛੇ ਲੱਖ ਪਝੱਤਰ ਹਜ਼ਾਰ, ਇਹ ਵੀ ਦੇ ਦਾਂਗੇ ਸਾਢੇ ਛੇ ਲੱਖ ਦਾ, ਮੌਕੇ ਤੇ ਹੋਰ ਕਰ ਦਾਂਗੇ ਮਾਨਤਾਨ।
ਛੇ ਲੱਖ ਪਚੱਤਰ ਹਜ਼ਾਰ, ਸਾਢੇ ਛੇ ਲੱਖ ਦਾ ਮੌਕੇ ਤੇ ਹੋਰ ਹੋ ਜੂ ਮਾਨ ਤਾਂ।
ਪੂਰਾ ਚੰਗਾ ਨਵਾਂ ਟਰੈਕਟਰ ਆ ਪੂਰਾ,
ਹਾਂ, ਨਵਾਂ ਟਰੈਕਟਰ ਹੈ ਪੂਰਾ, ਖੁੱਲਵੇਂ ਹਿੱਸੇ ਦੇ ਨੇ ਦੋਨੇ ਟਰੈਕਟਰ ਬਾਈ। ਇਹ ਦੇਗੀ ਚੁੱਲ੍ਹੇ 'ਚ ਹੈ, ਉਹ ਬਿਨ ਦੇਗੀ ਚੁੱਲ੍ਹੇ ਤੋਂ ਆ ਨਾ।
ਪੀਬੀ ਨੰਬਰ ਦੋਨੇ, ਨਗਦ ਕੈਸ਼, ਪਹਿਲੇ ਨੌ।
ਪੀ ਵੀ ਨੰਬਰ ਨੇ, ਪੰਜਾਬ ਨੰਬਰ ਨੇ, ਨਗਦ ਕੈਸ਼ ਪਹਿਲੇ ਨੌ।
ਹਾਂ,
ਤੇ ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆਪਣੇ ਕੋਲੇ?
ਹੋਰ ਹਾਂ, ਤਲਵੰਡੀ ਸਾਬੋ ਖੜੇ ਆ ਨੌਰੇ ਚ।
ਠੀਕ ਹੈ ਜੀ, ਉੱਥੇ ਵੀ ਮੰਡੀ ਵੀ ਲਾਉਣੇ ਹੋ
ਹਾਂ ਹਾਂ, ਕੱਲ ਨੂੰ ਲਾਵਾਂਗੇ, ਹੈਗੇ ਵੀਹ ਬਾਈ ਟਰੈਕਟਰ ਆਪਣੇ ਕੋਲੇ।
ਵੀਹ ਬਾਈ ਟਰੈਕਟਰ।
ਹਾਂ,
ਤੇ ਹੋਰ ਵੀ ਜੇ ਕਿਸੇ ਨੇ ਵਿੱਚ ਕਟਾਉਣਾ ਚਾਹਿਆ ਵਿੱਚ ਵੀ ਕੱਟ ਲਵਾਂਗੇ,
ਵਿੱਚ ਵੀ ਕੱਟ ਲਾਂਗੇ। ਹਾਂ, ਲੋਨ ਵੀ ਕਰਵਾ ਦਾਂਗੇ, ਜੇ ਕਿਸੇ ਨੇ ਲੋਨ ਕਰਵਾਉਣਾ ਲੋਨ ਵੀ ਕਰਵਾ ਦਾਂਗੇ, ਲੋਨ ਵੀ ਕਰਵਾ ਦਾਂਗੇ।
ਲੋਨ ਵੀ ਕਰਵਾ ਕੇ ਦੇ ਦਿੰਦੇ ਹੋ। ਤੇ ਲੋਨ ਵੀ ਬਾਈ ਕਰਵਾ ਕੇ ਦੇ ਦਿੰਦੇ ਆ ਹਨਾ। ਬਾਈ ਕੰਟੈਕਟ ਨੰਬਰ ਬੋਲੀ ਕਰਾਂ,
ਕਨੈਕਟ ਨੰਬਰ ਅਠੱਤਰ ਅੱਠ ਸੌ ਤਿਰਾਸੀ ਛਿਆਹਠ ਜ਼ੀਰੋ ਜ਼ੀਰੋ ਸੱਤ, ਅਠਾਨਵੇਂ ਇੱਕ ਸੌ ਉਨਾਹਠ ਬਿਆਲੀ ਚਾਰ ਇਕੱਤੀ।
ਇਹ ਬਾਈ ਦਾ ਕੰਟੈਕਟ ਨੰਬਰ ਹੈ, ਕੰਟੈਕਟ ਕਰ।
ਪਿੰਡ ਆਪਣਾ ਕੋਟਲੀ ਕਲਾਂ, ਨੇੜੇ ਮੌੜ ਮੰਡੀ, ਹਾਂ, ਜ਼ਿਲ੍ਹਾ ਮਾਨਸਾ।
ਠੀਕ ਹੈ ਜੀ, ਇਹ ਬਾਈ ਦਾ ਇਹ ਬਾਈ ਦਾ ਕੰਟੈਕਟ ਨੰਬਰ ਹੈ, ਕੰਟੈਕਟ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।
ਧੰਨਵਾਦ।